ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ ਆਪਣੇ YouTube channel Sran family ਤੇ। ਕਿਵੇਂ ਹੋ ਸਾਰੇ ਜਣੇ, ਠੀਕ ਹੋ? ਮਾਲਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਆਪਾਂ ਵੀ ਵਧੀਆ ਜੀ, ਕਿਰਪਾ ਵਾਹਿਗੁਰੂ ਦੀ। ਤੇ ਤਰੀਕ ਹੋ ਗਈ ਅੱਜ 17 ਤਰੀਕ ਹੋ ਗਈ ਹੈ ਅਗਸਤ ਤੇ ਟਾਈਮ ਹੈਗਾ ਸਵੇਰ ਦਾ 8:30 ਦਾ ਟਾਈਮ ਹੋਊਗਾ ਸ਼ਾਇਦ।
17। ਹੂੰ।
ਤੇ 8:30 ਦਾ ਟਾਈਮ ਤੇ ਧੁੱਪ ਚੜ੍ਹ ਗਈ ਅੱਜ, ਬੱਦਲ ਵੀ ਹੈਗਾ, ਧੁੱਪ ਵੀ ਚੜ੍ਹ ਗਈ। ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਹੋ ਜੀ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਵੇਂ ਦੀ ਲੱਗਦੀ ਹੈ। ਅੱਜ ਦੀ ਵੀਡੀਓ ਸ਼ੁਰੂ ਕਰਨ ਲੱਗੇ ਹਾਂ ਤੁਹਾਡੇ ਨਾਲ ਤੇ ਅੱਗੇ ਅੱਗੇ ਮਿਲਦੇ ਆਂ ਵੀ ਕੀ ਕੁਛ ਕਰਦੇ ਆ, ਦਿਨ ਭਰ ਆਪਣਾ ਕਿੱਦਾਂ ਦਾ ਰਹਿੰਦਾ। ਆਜੋ ਜੀ ਫਿਰ ਬਣੇ ਰਹੋ ਵੀਡੀਓ ਦੇ ਨਾਲ, ਸਕਿੱਪ ਨਾ ਕਰਿਓ।
ਉਹ ਕਢਾਉਣਾ ਢੋਲ।
ਕੱਢ ਦੇ ਅੰਕਲ,
ਕੱਟ ਕਿੱਥੇ ਦਿੱਤੀ ਪਈ ਜਾਂਦੇ ਮੈਂ ਉਹਨੂੰ ਸੱਤੀ ਆ ਨਵਾਂ ਮੜਾ ਜਿਹਾ ਉਰੇ ਆ ਜਾ ਮਾਂ।
ਇਹ ਡਿੱਗ ਨਾ ਜਾਵੇ।
ਇਹਨੂੰ ਢੋਲ ਨੂੰ ਫੜ
ਉਹ ਲੱਗੂਗਾ, ਉਹ ਢੱਕਣ ਲਾਉਣਾ ਸੀ ਉੱਪਰੋਂ।
ਉਹਦਾ ਬਾਅਦ ਚ ਕੱਢ ਲਾਂਗੇ ਭਾਈ, ਥੱਲੋਂ ਕਣਕ ਕੱਢਣੀ ਆ ਮੈਂ ਉਹਨੂੰ ਬੋਲ
ਇਹ ਢੋਲ ਕਢਾਉਣਾ ਬਈ।
ਮੜਾ ਜਿਹਾ ਢੋਲ ਫੜ ਲਾਂਗਾ ਮਾਂ, ਮੈਂ ਕਣਕ ਕੱਢ ਲਾਂ ਦਾ ਫੜ ਕੇ ਰੱਖੀ ਭਾਈ। ਖੜ ਜਾ, ਪਤਾ ਇਹਦਾ ਮੂੰਹ ਬੜਾ ਛੋਟਾ ਜਮੇ ਨਹੀਂ ਹੈਗਾ ਮੂੰਹ।
ਇਹ ਪੁਰਾਣੇ ਢੋਲ ਨੇ ਅੰਕਲ,
ਉਹਦਾ ਤਾਂ ਇੰਨਾ ਥਾਂ ਖੁੱਲ ਗਿਆ, ਢੋਲ ਉੱਧਰ ਲੱਗ ਜੂਗਾ।
ਕਿੰਨੇ ਕੁ ਭਰਾਂਗੇ ਉਧਰ ਦਾ ਲੈ
ਥਾਂ ਦੀ ਕਮੀ ਹੈ।
ਥਾਂ ਦੀ ਬਹੁਤ ਸ਼ਾਰਟੇਜ ਆ।
ਤੂੰ ਤਾਂ ਥੋੜੇ ਜਿਹੇ ਰਹਿ ਗਈ। ਕੱਢ ਦੇ ਉੱਧਰ ਨੂੰ।
ਡਰੰਮ ਜੇ ਦੇ ਅੰਦਰ ਵੜ ਕੇ ਨਿਕਲੇਗਾ ਕਿਵੇਂ?
ਦੇਖੋ ਆਏ ਨੂੰ ਢੇਡਾ ਹੱਥ ਨਾ ਕੱਢਦਾ।
ਨਹੀਂ ਖਾ ਗਏ ਢੋਲ ਆਪਣਾ ਹਨਾ, ਆਹ ਢੋਲ ਆਪਾਂ ਤਾਂ ਤੱਕ ਉਹ ਖਾਂਦੇ ਰਹੇ ਹਾਂ, ਪੁਰਾਣੀ ਕਣਕ।
ਪਸ਼ੂ ਖਾ ਗਏ,
ਕਰੀ ਮੜਾ
ਪਸ਼ੂਆਂ ਨੂੰ ਬਾਹਲੀ ਕਣਕ ਲੱਗਦੀ ਆ।
ਐ ਨਹੀਂ ਫੜ
ਖਾਣ ਨੂੰ ਨਹੀਂ ਲੱਗਦਾ। ਉਹ ਝਾੜੀ ਜਾਂਦਾ।
ਚੱਕ ਦੇ ਤਾਂ।
ਨਰਵਿੰਦਰ ਦਾ ਵੀ ਚਿੱਤ ਖਰਾਬ ਕਰਦਾ ਤੜਕੇ ਤੜਕੇ, ਹੁਣ ਢੋਲ ਚੱਕਣਾ ਪੈ ਗਿਆ ਨਾ।
ਕਾਲਾ ਪੈਣ ਲੱਗੂਗਾ ਇਹਨੂੰ, ਫਿਰ ਢੋਲ ਚੱਕਣ ਕਹਿ ਤਾ।
ਕੰਪੀਟੀਸ਼ਨ ਕਿੱਥੇ ਕਰਾਂਗੇ?
ਬੁਲਾ ਤਾਂ ਤੈਨੂੰ।
ਇੱਥੇ ਨਾ ਕਰੀਏ, ਉਰੇ। ਲਓ ਗਾਇਸ, ਅੱਜ ਨਾ ਆਪਾਂ ਗੋਲ ਗੱਪਿਆਂ ਦਾ ਉਹ ਕਰਦੇ ਆ ਚੈਲੰਜ ਕੰਪੀਟੀਸ਼ਨ। ਦੇਖਦੇ ਆ ਵੀ ਕਿਹੜਾ ਅੱਜ ਕਿਹੜਾ ਜਿੱਤੂਗਾ ਅੱਜ।
ਆ ਜਾ ਓਏ
ਇਹਦਾ ਟੇਬਲ ਹੋਊਗਾ ਆਪਣਾ, ਟੇਬਲ ਆਹ ਮੰਜਾ ਹੋਊਗਾ।
ਟੇਬਲ ਹੋਰ ਹੈਗਾ ਆਪਣੇ ਕੋਲੇ? ਕਿੱਧਰ ਗਿਆ ਉਹ?
ਨਹੀਂ ਹੈ ਨਹੀਂ, ਅਜੇ ਲਿਆਵਾਂਗੇ ਟੇਬਲ ਨਾ, ਉਹ ਤਾਂ ਕੁਰਸੀ ਆ, ਐ ਸੈਟਅਪ ਜਿਹਾ ਨਹੀਂ ਹੋਣਾ ਫਿਰ।
ਪਹਿਲਾਂ ਨਾ ਗਾਜੀ ਕਿੱਥੇ?
ਦੋ ਜਣੇ ਇੱਥੇ ਬਹਿ ਜਾਓ, ਦੋ ਜਣੇ ਇੱਥੇ ਬਹਿ ਜਾਓ।
ਆ ਕਿਵੇਂ ਕਰੀ ਜਾਂਦੇ ਨੇ?
ਲਿਆਓ ਕਰਾਂ ਗੋਲ ਗੱਪੇ ਖਾਈ।
ਹਾਂ
ਸਵਾਦ ਤੇ ਮੇਰੇ 9 ਨੇ।
ਓਏ, ਬਰਾਬਰ ਕਰ ਲਓ ਨਾ ਫਿਰ।
ਉਹ ਚ ਕਿੰਨੇ ਨੇ?
ਸੱਤ ਸੱਤ ਨੇ।
ਇਹਦੇ ਤਾਂ 9 ਨੇ। ਆ ਲਓ, ਛੋਟਾ ਲਓ। ਗੋਲ ਗੱਪੇ ਕਿਹੜਾ 10 ਨੇ ਓਏ।
ਲਓ ਗਾਇਸ, ਗੋਲ ਗੱਪਿਆਂ ਦਾ ਮੁਕਾਬਲਾ ਹੋਣ ਜਾ ਰਿਹਾ। ਕਿੰਨੇ ਕਿੰਨੇ ਗੋਲ ਗੱਪੇ ਨੇ?
8 8।
8-8 ਗੋਲ ਗੱਪੇ ਨੇਗੇ ਤੇ ਪਾਣੀ ਇੱਕ ਮਿੱਠਾ, ਖੜ ਜਾਓ, ਕੈਮਰਾ ਤੇ ਨੀਚੇ ਕਰ ਦਿੰਦੀ ਹਾਂ। ਪਾਣੀ ਇੱਕ ਮਿੱਠਾ ਤੇ ਇੱਕ ਨੂਣ ਵਾਲਾ, ਜਿਹਨੂੰ ਜਿਹੜਾ ਪਸੰਦ ਆ ਉਹ ਲੈ ਸਕਦਾ। ਤੇ ਇੱਕ ਭਾਈ ਸ਼ਰਤ ਇਹ ਆ ਵੀ ਆਲੂ ਜ਼ਰੂਰ ਪਾਉਣੇ ਨੇ, ਬਿਨਾਂ ਆਲੂਆਂ ਤੋਂ ਨਹੀਂ ਉਹ ਕਰਨਾ।
ਆਪੀ ਭਾ ਲਾਂਦੇ ਸੀ ਜਿਹੜਾ ਪਸੰਦ ਆ ਸਾਨੂੰ।
ਆਹ ਲੈ, ਕੌਲੇ ਤਾਂ ਪਾਏ ਨੇ।
ਖੁੱਲੇ ਚ ਲੋਟ ਆਊਗਾ ਭਰਨੇ।
ਮੈਂ ਛੋਟੀਆਂ ਕੌਲੀਆਂ ਵੀ ਲਈ ਸੀਗੀ ਉਹ।
ਖੜ ਜਾ, ਐ ਕਾਤੋਂ ਕਰੀ ਜਾਂਦਾ? ਹਲੇ ਕੀ ਸ਼ੁਰੂ ਕਰਤਾ?
ਇਹ ਤਾਂ ਉਹ ਕਰੂ, ਇੰਨਾ ਖੱਟਾ ਮਿੱਠਾ ਕਾਹਤੋਂ ਮਿਲਾਉਣਾ?
ਕਾਲੀ ਹੋ ਗਈ ਤਾਂ। ਆ ਲੈ, ਆਹ ਕੌਲੀਆਂ ਇੱਕ ਇੱਕ ਐ ਗੋਲ ਗੱਪਾ ਰੱਖਣ ਨੂੰ ਵੀ ਉੱਤੇ ਨਾ ਡੁੱਲੇ।
ਆਹੀ ਖਾ ਲਾਂਗੇ ਯਾਰ। ਜਾ ਬਾਈ, ਹਲੇ 1 ਮਿੰਟ ਰੁਕ ਜਾ, ਸ਼ੁਰੂ ਕਰਨਾ ਕੰਮ ਹਲੇ।
ਹਜੇ ਸ਼ੁਰੂ ਕਰਨਾ ਹੈ।
ਹੋ ਗਿਆ ਭਾਈ ਰੈਡੀ ਕੰਮ?
ਖੜ ਜਾ, ਹੋਰ ਪਾਣੀ ਆ ਚ ਕਰਾਰਾ ਕਿਹੜੇ ਚ
ਔਰਲੇ ਚ ਮਿੱਠਾ ਲੱਗਦਾ, ਪਰਾਂ ਵਾਲੇ ਚ ਕਰਾਰਾ।
ਹਾਂ।
ਇਹ ਤਾਂ ਐਂ ਭਰ ਕੇ ਖਾਊਗਾ ਹਨਾ। ਮੈਂ ਮੋਰਾ ਨੇ ਪਹਿਲਾਂ ਕੱਢ ਰੱਖਿਆ, ਮੈਨੂੰ ਵੀ ਕੱਢ ਲੈਂਦਾ ਇੱਕ ਦੋ।
ਭਾਈ ਮੈਂ ਸ਼ੁਰੂ ਕਰਦਾ ਗੇਮ।
ਕਰ, ਉੱਥੋਂ ਤੋਂ ਸ਼ੁਰੂ ਕਰ, ਖੜ ਜਾ।
ਉੱਥੇ ਚੱਲ। ਗਾਇਸ, ਕੰਪੀਟੀਸ਼ਨ ਪੂਰਾ ਹਾਈ ਲੈਵਲ ਤੇ, ਵੀਡੀਓ ਇੰਜੋਏ ਕਰਿਓ, ਦੇਖਿਓ ਪੈਂਦਾ ਰੌਲਾ।
ਤੁਹਾਡੇ ਵਾਰੀ ਪਾਣੀ ਨਹੀਂ ਬਚਣਾ।
ਕੋਈ ਗੱਲ ਨਹੀਂ, ਅਸੀਂ ਥੋੜੇ ਇੱਕ ਪੈਰ ਥੈਲਾ ਪਿਆ।
ਚੱਲ ਕੇ ਤਿੰਨ ਤੇ ਕਰਾਂਗੇ ਸਟਾਰਟ।
1 2 3, ਕੰਪੀਟੀਸ਼ਨ ਸ਼ੁਰੂ। ਚੱਕ ਦੋ, ਚੱਕ ਦੋ।
ਕੌਲਾ ਨੇੜੇ ਕਰ ਲੈ ਕੌਲਾ।
ਆ ਗਿਆ, ਖੜ ਜਾ, ਕਰ ਲਾ ਗੱਲ।
Hello.
Competition guys, let's go, let's go.
ਹਾਂ, ਕਰਾ ਗੱਲ, ਸੋਨੂੰ ਦੀ ਕਰਾ ਦੇ।
ਛੇਤੀ ਦਿਖਾਓ, ਛੇਤੀ ਦਿਖਾਓ, ਕਿਹੜਾ ਜਿੱਤੂਗਾ ਦੇਖਦੇ ਆ, ਕਿਹੜਾ ਜਿੱਤੂਗਾ ਦੇਖਦੇ ਆ। ਕਿੰਨੇ ਰਹਿ ਗਏ? ਏ ਪੰਜ ਪੰਜ ਗੋਲ ਗੱਪੇ, ਪੰਜ ਪੰਜ ਗੋਲ ਗੱਪੇ, ਪੰਜ ਪੰਜ ਗੋਲ ਗੱਪੇ,
ਹਾਏ ਹਾਏ, ਦੇਖ ਲਿਆ, ਦੇਖ ਲਿਆ, ਗੋਲ ਗੱਪੇ ਚੈਲੰਜ ਕਰੀ ਜਾਂਦੇ ਹੋ। ਡੈਡੀ ਦੇ ਗੋਲ ਗੱਪੇ।
ਏ ਪੰਜ ਪੰਜ ਗੋਲ ਗੱਪੇ, ਪੰਜ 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 ਗੋਲ ਗੱਪੇ ਰਹਿ ਗਏ ਗਾਇਸ।
ਮੰਮੀ, ਮੈਨੂੰ ਵੀ ਖਵਾ ਦੋ। ਮੰਮੀ, ਮੈਨੂੰ ਵੀ।
ਦੇਖਦੇ ਆ ਕਿਹੜੀ ਪਾਰਟੀ ਜਿੱਤਦੀ ਆ।
ਮੰਮੀ,
ਚਾਰ ਚਾਰ, ਚਾਰ ਚਾਰ ਰਹਿ ਗਏ, ਚਾਰ ਚਾਰ,
ਮੈਂ ਤੇ ਛੋਟਾ, ਮੈਂ ਤੇ ਛੋਟਾ।
ਚਾਰ ਚਾਰ ਗੋਲ ਗੱਪੇ।
ਮੰਮੀ, ਹਾਏ, ਇੱਧਰ ਤਾਂ ਤਿੰਨ ਹੀ ਰਹਿ ਗਏ।
ਤਿੰਨ ਤਿੰਨ, ਤਿੰਨ ਤਿੰਨ ਰਹਿ ਗਏ,
ਹਾਏ,
ਤਿੰਨ ਤਿੰਨ ਰਹਿ ਗਏ, ਤਿੰਨ ਤਿੰਨ, ਤਿੰਨ ਤਿੰਨ, ਤਿੰਨ ਤਿੰਨ।
ਓਹੋ।
ਆਹ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਕੰਪੀਟੀਸ਼ਨ ਪੂਰਾ ਹਾਈ ਲੈਵਲ ਤੇ।
ਆਏ ਹਾਏ, ਹਾਰੋਗੇ ਤੁਸੀਂ ਤਾਂ, ਹਾਰੋਗੇ, ਹਾਰੋਗੇ ਤੁਸੀਂ ਤਾਂ।
ਇੱਕ ਗੋਲ ਗੱਪਾ, ਇੱਕ ਗੋਲ ਗੱਪਾ,
ਹਾਰੇ, ਚੱਕ ਲੋ ਦੋ।
ਇੱਕ ਗੋਲ ਗੱਪਾ, ਇੱਕ ਇੱਕ ਗੋਲ ਗੱਪਾ,
ਇਹ ਪਾ ਲਾ, ਬਸ ਘੱਟ ਪਾ ਲਾ।
ਪੂਰਾ ਮੂੰਹ ਖਾਲੀ ਹੋਣਾ ਚਾਹੀਦਾ, ਖਾਲੀ ਮੂੰਹ, ਮੂੰਹ ਖਾਲੀ। ਜੀਭ ਬਾਹਰ ਕੱਢ ਕੇ ਦਿਖਾਉਣੀ ਹੈ, ਜੀਭ ਬਾਹਰ ਕੱਢ ਕੇ। ਆ ਪ੍ਰਦੀਪ ਸਿੰਘ ਵਿਨਰ। ਸਾਡੇ ਡੈਡੀ ਨੇ ਮੁਕਾਬਲਾ।
ਇਹ ਤੇ ਗੱਲ ਤਾਂ ਸੁਣ ਲੈ ਗੱਲ, ਇੱਕ ਚਾਲੂ ਪਾ।
ਲੈ ਕੱਢੋ 1000 ਰੁਪਿਆ ਹੁਣ।
ਸਾਡੇ ਤਾਂ ਕਰਾ ਜਾਓ, ਆਪ ਖਾ ਕੇ ਭੱਜ ਲੈ ਸਾਰੇ।
ਮੈਂ ਕਿੱਧਰ ਕਹਿਣਾ
ਉਹ ਇੱਕ ਇੱਕ ਫੋਕੀ ਚੱਕ ਕੇ ਮੂੰਹ ਚ ਪਾ ਲਿਆ।
ਦੋਨੇ ਭਰਾਵਾਂ ਚ ਇੱਕ ਭਰਾ ਜਿੱਤ ਗਿਆ। ਹੁਣ ਸਾਡਾ ਕੰਮ ਦੇਖਦੇ ਹਾਂ ਅਸੀਂ ਕੌਣ। ਆਪਣੀ ਤਾਂ ਪਲੇਟਾਂ ਲਿਆਉਣ ਵਾਲੀਆਂ ਨੇ ਸੱਚ ਅੰਦਰ।
ਹਾਏ ਵੇ ਰੱਬਾ।
ਇੱਕ ਮਿੰਟ।
ਇਹੀ ਚੀਜ਼ਾਂ ਨੇ, ਗੋਲ ਗੱਪੇ ਲਿਆਓ।
ਹਾਂ।
ਮੁੜੇ।
7-7 ਹੋ ਗਏ ਆਪਣੇ ਕੋਲੇ।
ਤੂੰ ਕਿੱਧਰ ਵਾ ਗਈ ਯਾਰ? ਤੂੰ ਸਕੂਟਰੀ ਜੀ ਤੇ ਉਹ ਗਾਹੀ ਨੰਗਾ ਕਿੰਨੇ ਚਿਰ ਬਾਅਦ ਆਇਆ ਮੈਂ ਸਕੂਟਰੀ ਲੈ ਕੇ
ਓਏ ਆ ਜਾਓ, ਕੰਮ ਆ ਚੱਕੋ ਪਲੇਟ।
ਉਹ ਦੁਕਾਨ ਤੋਂ ਸਕੂਟਰੀ ਲੈ ਕੇ ਆਇਆ, ਤੂੰ ਇੱਧਰ ਕਿੱਧਰ ਵਾ ਗਿਆ?
ਪਲੇਟ 'ਚ ਚੱਕਣ ਤੇ ਟਾਈਮ ਲੱਗ ਜਾ
ਉਹ
ਅੱਛਾ,
ਕਰੂਗਾ।
ਕਿੰਨੇ ਬਾਅਦ ਆਇਆ ਤੂੰ 20 ਰੁਪਏ ਲੈ ਕੇ ਆਇਆ।
ਕਿੰਨੀ ਉਹ ਆ ਸਮਝਦਾਰ ਤੂੰ ਵੀ।
ਮੋਮੋਜ਼ ਖਾ ਕੇ ਆਇਆ ਸੀ ਰਾਤ।
ਬਈ ਆ ਜਾ।
ਰਾਤ।
ਅੱਧ ਲੈ ਕੇ ਆਏ ਦਿਨੇ
ਕੁੜੀ, ਇੱਕ ਇੱਕ ਭਰ ਕੇ ਰੱਖਣਾ ਉਹ ਖਾਣ।
ਚਲਾਉਣਾ ਕੰਮ।
ਕੱਲ ਨੂੰ ਲੈ ਜੀ, ਕੱਲ ਲੈ।
ਹਟ ਜਾਓ ਬਈ, ਇੱਕ ਇੱਕ
ਜਦੋਂ ਮੈਂ ਤਿੰਨ ਕਹਿਣਾ, ਜਦੋਂ ਉਦੋਂ ਸ਼ੁਰੂ ਆ।
ਮਾੜਾ। ਗਾਇਸ, ਦੂਜਾ ਕੰਪੀਟੀਸ਼ਨ ਸ਼ੁਰੂ ਹੋ ਗਿਆ ਤੇ ਸਾਡੇ ਕੋਲੇ 7-7 ਗੋਲ ਗੱਪੇ ਨੇ ਦੋਨਾਂ ਕੋਲੇ।
ਪੈਣੀ ਨੀ ਭੈਣ ਦੇ ਮਾਮੇ ਵਾਲਿਆਂ ਦਾ। ਹੋਰ ਮੈਨੂੰ ਸਾਰਿਆਂ ਨੇ ਵੱਡੇ ਵੱਡੇ ਦਿੱਤੇ ਨੇ।
ਕੀ ਬਸ ਮੈਂ ਜਿਵੇਂ ਹੈਗਾ ਸੀ ਉਵੇਂ ਹੀ ਦੇ ਦੇ।
ਦੇਖਾਂਗੇ ਕੌਣ। ਲੈ ਚਲੋ, ਮੈਂ ਉਹ ਕਰਦਾ ਸ਼ੁਰੂ।
ਮੇਰਾ ਵੀ ਮੈਚ ਲਵਾ ਲਓ।
ਮੈਂ ਤਿੰਨ ਤੇ ਕਰਾਂਗੇ, ਚੰਗਾ।
ਬੇਈਮਾਨੀ ਨਾ ਕਰ ਤੂੰ।
ਬੇਈਮਾਨੀ ਨੇ, ਮੈਂ ਛੋਟੇ ਲਏ ਆ।
ਹਾਂ।
ਮੇਰਾ ਵੀ ਮੈਚ ਲਵਾ ਲਓ।
ਤਿੰਨ।
ਓਹੋ।
ਮੇਰਾ ਵੀ ਲਵਾ ਦਿਓ ਮੈਚ ਪਲੀਜ਼।
ਚਲੋ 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 ਕਹਿਣਾ, ਚਲੋ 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 ਚਲੋ
ਇਹਦਾ ਬੋਕ ਹੀ ਹੈ।
ਚਲੋ ਚਲੋ, ਖਿੱਚੋ ਕੰਮ ਨੂੰ,
ਮੇਰਾ ਵੀ, ਮੇਰੇ ਤੇ ਵੀਰੇ ਦਾ।
ਮੈਂ ਨਹੀਂ ਹੁੰਦਾ।
ਖਿੱਚੋ ਕੰਮ ਨੂੰ।
ਮੇਰਾ ਤੇ ਡੈਡੀ ਦਾ।
ਜਾ ਲਿਆ ਕੋਲ
ਸਪੀਡ ਬਹੁਤ ਆ, ਸਪੀਡ ਤਾਂ ਬਥੇਰੀ ਆ।
ਹੈ ਨਹੀਂ, ਬਸ ਮੁੱਕ ਗਏ।
ਦੇਖੋ ਸਪੀਡ ਬਥੇਰੀ ਆ, ਗੋਲ ਗੱਪਾ ਬਹੁਤ ਵੱਡਾ।
ਉਹ ਦੋ ਦਿਨ ਮੈਨੂੰ ਵੀ ਖਵਾ ਦਿਓ ਯਾਰ। ਮੈਨੂੰ ਵੀ ਖਵਾ ਦਿਓ। ਮੁੱਕ ਵੀ ਗਏ।
ਹਟ ਜਾਗਾ ਉਹ ਬੋਲੀ ਕੋਈ ਗੱਲ।
ਮੁੱਕ ਗਏ।
ਕੰਪੀਟੀਸ਼ਨ ਪੂਰਾ ਹੈ, ਮੂੰਹ ਚੋਂ ਗੋਲ ਗੱਪੇ ਫੁੱਟਦੇ ਹੋਏ।
ਆਹ ਕਰੀ ਜਾਂਦੀ ਹੈ ਕਿਵੇਂ ਉਹਦਾ ਆਥੂ ਆਈ ਮਰ ਜੂਗੀ ਇਹ ਪੱਲੇ ਪਾਏ ਸਾਡੇ ਨੂੰ। ਹੋਰ ਲੈ ਫੁੱਸ ਆ ਇਹ।
ਪਹਿਲਾਂ ਖਾ ਗਈ ਪਹਿਲਾਂ ਆ, ਪਹਿਲਾਂ ਖਾ ਗਈ, ਆ ਖਾ
ਮੰਮੀ ਜਿੱਤ ਗਈ। ਉਹ ਮੈਂ ਜਿੱਤ ਗਈ ਮੈਂ।
ਮੈਂ ਜਿੱਤ ਗਈ।
ਗਈ। ਇਹਦਾ ਉੱਤਮ ਨੇ ਜਿਤਾਈ ਹੈ, ਉੱਤਮ ਨੇ ਜਿਤਾ ਦੀ।
ਮੈਂ ਵੀ ਜਿੱਤ ਗਈ ਮੈਂ ਜਿੱਤ ਗਈ।
ਜਿੱਤ ਗਈ ਮੈਂ।
ਓਏ ਓਏ, ਠੀਕ ਹੈ ਟਾਈਮ।
ਇਹ ਅੱਜ ਆਈ ਗਿਆ ਟਾਈਮ ਨਾਲ ਹੀ।
ਜਿੱਤ ਗਈ ਮੈਂ।
ਗਾਇਸ, ਮੈਂ ਜਿੱਤ ਗਈ। ਆ ਗਈ। ਵੱਡੇ ਵੱਡੇ ਮੇਰੇ ਕੋਲ ਨਹੀਂ ਆਉਂਦੀ ਸੀ ਚੱਲ
ਮੈਨੂੰ ਵੀ ਲਿਆ ਦੋ।
ਬਾਲੇ ਵੱਡੇ ਸੀ ਬਾਈ।
ਬੈਟਰੀ ਲੋ ਇਹਦੀ।
ਕੋਈ
ਗਗਨ ਬਿਰਨਾ ਰਹੀ।
ਬਾਲੇ ਵੱਡੇ ਸੀ ਨਾ ਇਹ।
ਪਤਾ ਨਹੀਂ ਮੈਂ ਵਿਨਰ ਵਿਨਰ ਵਿਨਰ।
ਵੀਡੀਓ ਬੰਦ ਆ।
ਲਓ ਫਰੈਂਡ ਆਪਾਂ ਬਣਾ ਰਹੇ ਹਾਂ ਸਬਜ਼ੀ। ਕਾਦੀ
ਰਾਜਮਾ।
ਸਬਜ਼ੀ ਆਪਾਂ ਬਣਾ ਰਹੇ ਹਾਂ? ਰਾਜਮਾਹਾਂ ਦੀ। ਰਾਜਮਾ ਬਸ ਆਪਣੇ ਕੱਦੂ ਵੀ ਪਏ ਆ, ਕੱਦੂ ਕਿਉਂਕਿ ਆਪਾਂ ਕੱਲ ਹੀ ਬਣਾਏ ਨੇ, ਹਜੇ ਅੱਜ ਆਪਾਂ ਰਾਜਮਾ ਬਣਾ ਲਏ। ਤੇ ਗੋਲ ਗੱਪੇ ਵਾਲੀ ਵੀਡੀਓ ਤੁਹਾਨੂੰ ਵਧੀਆ ਲੱਗੂਗੀ। ਆਪਾਂ ਕੀਤਾ ਸੀ ਗੋਲ ਗੱਪਾ ਚੈਲੰਜ ਤੇ ਜਿਹੜਾ ਜਿੱਤਿਆ ਉਹਨੂੰ ਆਪਾਂ ਲੈ ਕੇ ਜਾਵਾਂਗੇ ਦੁਬਈ, ਦੁਬਈ ਬੁਰਜ ਖਲੀਫਾ ਦਿਖਾਉਣ, ਬੁਰਜ ਖਲੀਫਾ ਦੇਖਣ ਦਿਖਾਉਣ ਲੈ ਕੇ ਚੱਲਾਂਗੇ। ਨਾਮ ਉਹਦਾ ਇਨਾਮ। ਤੇ ਜਿਹੜਾ ਇਹ
ਅਸੀਂ ਜਿੱਤ ਗਏ ਜੀ। ਇੱਕ ਮੈਂ ਜਿੱਤੀ ਆ,
ਇੱਕ ਇਹ ਕਹਿੰਦੀ ਮੈਂ ਜਿੱਤੀ ਹੈ, ਇੱਕ
ਇੱਕ ਮੇਰਾ ਦੇਵਰ।
ਇਹਨਾਂ ਦੋਨਾਂ ਨੂੰ ਬੁਰਜ ਖਲੀਫਾ ਦੁਬਈ ਦੇ ਵਿੱਚ ਹੀ ਆ ਨਾ, ਉਹ ਦਿਖਾਉਣ ਲਈ ਜਲਦੀ ਭੇਜਾਂਗੇ ਛੇਤੀ। ਤੇ ਹੁਣ ਆਪਾਂ ਬਣਾ ਰਹੇ ਹਾਂਗੇ ਰਾਜਮਾ।
ਹੋਰ ਖੈਰ। ਰਾਜਮਾ।
ਤੇ ਇੱਧਰ ਆਪਣੇ ਰਾਜਮਾ ਉਬਾਲ ਲਏ ਆਪਾਂ, ਭਿਉਂਤੇ ਹੋਏ ਸੀ ਸਵੇਰ ਦੇ। ਤੇ ਅੱਜ ਸਬਜ਼ੀ ਬਣੂਗੀ ਜਿਹੜੀ ਰਾਜਮਾਹਾਂ ਦੀ, ਰਾਜਮਾਹਾਂ ਦੀ। ਉਹ ਆਪਣੇ ਕੱਦੂ ਆਏ ਨੇਗੇ, ਕੱਦੂ ਆਪਾਂ ਕੱਲ ਨੂੰ ਬਣਾਵਾਂਗੇ। ਕੱਲ ਨੂੰ ਆਪਾਂ ਕੋਫਤਾ ਨਾ ਬਣਾਈਏ, ਕੱਦੂ ਕੋਫਤਾ ਹੈ। इस शख्स के चेहरे को देखो जे अभी हाँ नहीं कर रहा है।
ਬਣਾ ਲਾਂਗੇ। ਤਲਿਆ ਹੋਇਆ ਹੋਊ, ਤਲਾ ਹੁਆ।
ਕੱਲ ਵਾਲੀ ਵੀਡੀਓ 'ਚ ਦੇਖਿਆ ਨਾ ਗਾਇਸ ਤੁਸੀਂ, ਇਹਨੇ ਰਸੋਈ ਦੇ ਵਿੱਚੋਂ ਭਾਂਡੇ ਰੱਖਣ ਤੋਂ ਨਾ ਕਰਤੀ ਹੈ ਨਾ। ਇਹ ਇਹੋ ਜੀ ਆ, ਦੇਖ ਲਓ,
ਨਹੀਂ, ਮੈਂ ਰੱਖਣ ਨਹੀਂ ਦਿੰਦੀ।
ਰੱਖਣ ਦਾ ਬਾਲੀ ਨਹੀਂ ਦਿੰਦੀ ਵਿੱਚ ਤੈਨੂੰ, ਵਿੱਚ ਰਸੋਈ ਨੂੰ ਚੱਕ ਦੂੰਗੀ ਮੈਂ। ਆਹ ਦੇਖੋ ਆਪਣੇ ਰਾਜਮਾ ਉਬਲੇ ਗਏ, ਬਾਲੇ ਨਹੀਂ ਬਾਲਦੇ ਰਾਜਮਾ ਤਾਂ ਟੁੱਟ ਟੁੱਟ ਹੋਏ ਪਏ।
ਦੋ ਸੀਟੀਆਂ ਨਾਲ ਹੀ ਉਹ ਹੋ ਗਏ।
ਇਹ ਭਿਉਂਤੇ ਫਿਰ ਸਵੇਰ ਦੇ ਹੋਏ ਸੀ ਨਾ,
ਨਾ, 3 ਕੁ ਵਜੇ ਭਿਉਂਤੇ ਸੀ।
ਗਰਮ ਪਾਣੀ 'ਚ ਭਿਉਂਤੇ ਹੋਣਗੇ, ਉਹ ਸੌਫਟ ਹੋ ਜਾਂਦੇ।
ਹਾਂ, ਭਿਉਂਤੇ ਨਿੱਘੇ ਬਣ ਗਏ। ਚੱਲ ਕੋਈ
ਚਲੋ ਜੀ ਹੁਣ ਆਪਾਂ ਨਾ ਤੇ ਪ੍ਰਸ਼ਾਦਿਆਂ ਵੱਲ ਹੋਈਏ।
ਚਾਹ ਪੀ
ਇੱਧਰ ਚਾਹ ਪੀ ਜਾਂਦੀ ਹੈ, ਦੇਖ ਲਓ 7 ਵਜੇ, 7 ਵਜੇ ਨੇ, ਦੇਖ ਲਓ ਗਾਇਸ 7 ਵਜੇ ਚਾਹ ਪੀਂਦੀ ਆ, ਕੋਈ ਹੱਲ ਹੈਗਾ ਇਹਦਾ?
ਲਈ ਜਾ, ਇੱਕੋ ਗੱਲ ਹੈ।
ਧਰਮਿੰਦਰ ਨੇ ਬਹੁਤ ਕਾਲੀ ਗੋਲਗੱਪੇ ਖਾਦੇ, ਪਰ ਧਰਮਿੰਦਰ ਵਿਚਾਰਾ ਫਸ ਗਿਆ ਫੇਰ ਲਾਸਟ ਤੇ ਆ ਕੇ, ਲਾਸਟ ਤੇ ਆ ਕੇ ਧਰਮਿੰਦਰ ਨੇ ਫੋਕੇ ਗੋਲਗੱਪਾ ਖਾ ਲਿਆ।
ਉਹ ਪੀ ਗਿਆ 7 ਵਜੇ। ਫੋਕੇ ਹੀ ਠੁੱਲ ਲਿਆ ਵੀ ਤੂੰ।
ਹੁਣ ਤੁਸੀਂ ਬੋਲੋਗੇ ਵੀ ਧਰਮਿੰਦਰ ਕੌਣ ਹੈ। ਜੇ ਤੁਸੀਂ ਜਾਣਨਾ ਚਾਹੁੰਦੇ ਹੋ ਧਰਮਿੰਦਰ ਕੌਣ ਹੈ ਤਾਂ ਕਮੈਂਟ ਕਰ ਦਿਓ, ਮੈਂ ਦੱਸ ਦੂੰਗੀ, ਹਨਾ ਵੀ? ਕਮੈਂਟਾਂ 'ਚ ਪੁੱਛ ਲਿਓ,
ਧਰਮਿੰਦਰ ਬਾਰੇ ਜੇ ਕਿਸੇ ਨੇ ਜਾਣਕਾਰੀ ਲੈਣੀ ਹੋਵੇ।
ਜਾਣਕਾਰੀ ਪੂਰੀ ਦੇਵਾਂਗੀ ਪੂਰੀ। ਸਾਡੇ ਘਰ 'ਚ family ਮੈਂਬਰ 'ਚ ਧਰਮਿੰਦਰ। ਟਾਈਮ ਦੇਖ ਲਓ ਹੁਣ, ਟਰੈਕਟਰ ਆ ਗਿਆ ਆਪਣਾ ਮੈਨੂੰ ਲੱਗਦਾ ਪੱਠੇ ਲੈ ਕੇ ਅੰਕਲ, ਦਿਖਾਉਂਦੇ ਆ ਤੁਹਾਨੂੰ। ਖੇਤੋਂ ਆਇਆ ਟਰੈਕਟਰ ਆਪਣਾ।
ਲਓ ਜੀ, ਲਓ ਜੀ, ਤੇ ਹੁਣ ਬਸ ਰੋਟੀ ਦੀ ਤਿਆਰੀ ਤੇ ਧਾਰਾਂ ਦੀ ਤਿਆਰੀ। ਟਾਈਮ 8:30 ਦਾ ਹੋ ਗਿਆ ਜੀ। ਰੋਟੀ ਬਣਾ ਲਈ ਆਪਾਂ, ਹਜੇ ਖਾਧੀ ਨਹੀਂ, ਰੋਟੀ ਖਾਣੀ ਆ ਹਜੇ। ਮੈਂਬਰ ਨਹੀਂ ਆਏ ਹਜੇ ਦੁਕਾਨ ਤੋਂ, ਫਿਰ ਰੋਟੀ ਖਾਵਾਂਗੇ। ਬਣਾ ਕੇ ਰੱਖ ਲਈ।
ਧੋਤੀ ਕਰੀ ਹੁੰਦੀ ਆ।
ਉਹਦੀ ਧੋਤੀ ਖੁੱਲ ਜੂਗੀ, ਧੋਤੀ ਖੁੱਲ ਜੂ ਉਹਦੀ।
ਖੋਲਦੀ ਆ ਜਾਣ ਕੇ।
ਕੀ ਗੱਲਾਂ ਨਹੀਂ ਅੱਲਾ ਹੈ।
ਤੁਸੀਂ ਤਾਂ ਐਂ ਲੱਗਦੇ ਪਸ਼ੂ ਵਾਲੇ ਡਾਕਟਰ ਹੁੰਦੇ ਹੋ। ਏ ਤੁਸੀਂ ਐ ਲੱਗਦੇ ਪਸ਼ੂ ਵਾਲੇ ਡਾਕਟਰ ਹੁੰਦੇ ਹੋ।
ਲੱਗਦਾ ਤਾਂ ਡਾਕਟਰ ਹੀ ਆ।
ਹਾਂ, ਰੇਟਿੰਗ ਵੀ ਸੇਮ ਆ ਡਾਕਟਰਾਂ ਦੀ।
ਉਹ ਕੋਈ ਗੱਲ ਨਹੀਂ,
ਐ ਲੱਗਦਾ ਜਿਵੇਂ ਪਸ਼ੂ ਵਾਲੇ ਡਾਕਟਰ ਹੁੰਦੇ ਹੋ ਤੁਸੀਂ।
ਉਹ ਕੋਈ ਗੱਲ ਨਹੀਂ।
ਰੇਟਿੰਗ ਦਾ ਅਸਲੀ ਡਾਕਟਰ।
ਹੋਰ ਲੱਗਦਾ ਇੰਦਾ ਤਾਂ ਨਹੀਂ ਲੱਗਦਾ।
ਹੈਂ?
ਸੇ ਬਾਬਾ ਸੇਲਜ਼ਮੈਨ ਨਹੀਂ ਕਹਤਾ,
ਉਹ ਮੈਨੂੰ ਯਾਦ ਹੀ ਨਹੀਂ ਰਿਹਾ, ਮੈਂ ਉਹੀ ਕਹਿਣਾ ਸੀ ਤੁਹਾਡਾ।
ਸ਼ੁਕਰ ਡਾਕਟਰੀ ਕਹਤਾ, ਬਚ ਗਈ।
ਨਹੀਂ, ਤੁਸੀਂ ਕਿੱਥੇ ਖੜ ਗਏ ਸੀ ਹੁਣ?
ਇੱਥੇ ਖੜ ਗਿਆ ਰਾਹ ਚ, ਰਾਹ ਚ
ਕਿੱਥੇ? ਮੈਂ ਫੋਨ ਕਰੀ ਜਾਂਦੀ ਹਾਂ, ਫੋਨ ਵੀ ਨੀ ਚੱਕਦੇ ਤੁਸੀਂ।
ਮੈਂ ਬਾਹਰੇ ਕਹੀ ਆ
ਉਹ ਗੇਟ ਲਾਇਆ ਫਿਰ
ਆਉਣਾ।
ਪਾਪਾ, ਤੁਹਾਡੀ ਬਹੂ ਮੈਨੂੰ ਤੰਗ ਕਰੀ।
ਹੁਣ।
ਹਾਂ, ਬਾਹਰ ਲਾ ਕੇ
ਆ ਗਲੀ 'ਚ ਖੜ ਕੇ ਕਰੀ ਜਾਂਦਾ, ਪਾਪਾ ਤੁਹਾਡੀ ਬਹੂ ਮੈਨੂੰ ਤੰਗ ਕਰੀ ਜਾਂਦੀ ਆ।
ਹਾਂ ਹਾਂ
ਉਹ ਗਲੀ 'ਚ ਵੱਡੀ 'ਚ ਧੋਤੀ ਸਣੇ।
ਲਾਈਟਾਂ ਮੈਂ ਵੀ ਆਉਂਦੀਆਂ।
ਮੈਕਸ ਆਉਣਾ ਹਜੇ। ਹਾਂ, ਚਲੋ ਗਾਇਜ਼।
ਉਹ ਜਿਹੜਾ ਫੋਨਾਂ ਵਾਲਾ ਬੈਗ ਨਹੀਂ ਹੈਗਾ, ਉਹਦੇ ਸਾਈਡ ਤੇ ਮੈਂ ਉਹ ਪਾਏ ਨੇ ਤਾਰਾਂ ਵਾਲੇ ਸਪਰਿੰਗ ਜੇ।
ਹਾਂ,
ਦੁਕਾਨ ਤੋਂ ਲਿਆਇਆ ਚੱਕ ਕੇ, ਉਹ ਲਿਆ ਕੇ ਤੇ ਉਹ ਤਾਰਾਂ 'ਚ ਪਾਉਣੇ ਨੇ, ਉਹ ਲੀਡਾਂ 'ਚ।
ਕੀ ਚ?
ਲੀਡਾਂ 'ਚ ਪਾਉਣੇ ਨੇ।
ਕੀ ਚ?
ਲੀਡਾਂ 'ਚ। ਉਹ ਕਾਲੀ ਕਿੱਥੇ ਆ? ਤਿੰਨ ਨੇ, ਚਾਰ ਦਿੱਤੀਆਂ।
ਚਾਰ ਤਾਂ ਦਿੱਤੀਆਂ ਨੇ ਤੈਨੂੰ
ਵਿੱਚ ਹੀ ਹੋਣੀ।
ਤਿੰਨ ਦਿੱਤੀਆਂ।
ਇੱਕ ਵਾਰ ਵਿੱਚ ਹੀ।
ਤੂੰ ਉਹ ਗੇਟ ਲਾ ਦੇ ਯਾਰ, ਕਿਵੇਂ ਲੱਗੂਗਾ ਯਾਰ।